ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ, ਤੇ ਆਪਣਾ ਫੇਸਬੁੱਕ ਪੇਜ ਵੀ ਬਣ ਗਿਆ ਬਾਈ AMRIT DAIRY FARM AKLIA ਦੇ ਨਾਂ ਤੇ, ਆਪਣਾ ਇੰਸਟਾਗ੍ਰਾਮ ਵੀ ਹੈਗਾ AMRIT DAIRY FARM AKLIA ਦੇ ਨਾਂ ਤੇ।
ਕੱਟੀ ਸਾਰੀ ਬਣਾਵਾਂਗੇ ਪੂਰੀ। ਬੋਲ ਤਾਂ ਬਾਅਦ ਚ ਕਰਾਂਗੇ।
ਤੇ ਬਈ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਕੱਟੀ ਲੈ ਕੇ ਆਏ ਹਾਂ।
ਕਿਉਂ ਝਾਕਦੇ ਆ ਨਾ ਲੈਣ ਹਜ਼ਾਰ ਦੀ।
ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, 14 ਤੋਂ 15 ਮਹੀਨਿਆਂ ਦੀ ਕੱਟੀ ਹੈ ਇਹ, ਮੁਰ੍ਹਾ ਨਸਲ ਦੀ ਕੱਟੀ ਹੈ, ਪੂਰੀ ਵਧੀਆ ਬਾਈ, ਐਨ ਘਰ ਦੀ ਪਾਲੀ ਹੋਈ ਕੱਟੀ ਆ। ਕੰਨ ਕੁੰਨ ਦੇਖੋ ਤੁਸੀਂ, ਬਾਕੀ ਲਿਓਟੀ ਲੂਟੀ ਦੇਖ ਲਓ ਤੁਸੀਂ ਥੱਲੋਂ, ਪੂਰੀ ਵਧੀਆ, ਕੋਈ ਪੀਚੀ ਪੂਚੀ ਨਹੀਂ ਲੱਗੀ ਇਹਦੇ, ਪੂਰੀ ਵਧੀਆ ਕੱਟੀ ਆ। ਇਹ ਕੱਟੀ ਬਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਬਾਈ ਕੋਲੇ ਖੜੀ ਆ। ਬਾਈ ਦਾ ਨੰਬਰ ਆਪਾਂ ਟੈਕਸਟ 'ਚ ਲਿਖਾਂਗੇ, ਠੀਕ ਹੈ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ, ਬਾਈ ਨਾਲ ਸੰਪਰਕ ਕਰਕੇ ਮੁੱਲ ਵਾਲੀ ਕਰ ਸਕਦਾ।
ਆ ਦੇ ਪਿੱਛੇ ਵਾਲੇ ਫਿਰਦੇ ਆ। ਕਿੰਨੇ ਚਿਰ ਦੀ ਆ ਉਹ ਇਹ?
ਉਹ ਬਾਈ ਨੇ ਮੁੱਲ ਇਹਦਾ 23,000 ਮੁੱਲ ਕਰਿਆ ਬਾਈ ਇਹ ਕੱਟੀ ਦਾ, ਠੀਕ ਹੈ, ਦੇਣ ਲੈਣ 23,000 ਰੁਪਈਆ।
ਸਵਾ ਸਾਲ ਦੀ ਆ। ਮੁੱਲ ਕਿੰਨਾ? 22,000।
ਬਾਕੀ ਬਾਈ ਚਲੋ ਮੌਕੇ 'ਤੇ ਮਾਣ ਤਾਣ ਹੋ ਜਾਊਗਾ।
22,000 ਦਾ, 22,000 ਮੁੱਲ। ਸਿੰਘ ਠੰਡੇ ਜਮਾਂ ਐਨ ਮਾਂ ਥੱਲੇ ਦੁੱਧ
ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਸੰਪਰਕ ਕਰਕੇ ਮੁੱਲ ਵਾੜੀ ਕਰ ਸਕਦਾ ਹੈ। ਤੇ ਇਹਦੀ ਮਾਂ ਥੱਲੇ ਦਾ ਦੁੱਧ ਦਾ ਰਿਕਾਰਡ ਹੈਗਾ ਸੀਗਾ 13 ਪਲੱਸ।
17 ਲੀਟਰ। ਐਨ ਵਧੀਆ।